ਇਸ ਵੇਲੇ ਆਪਾਂ ਸੁਜਾਨਪੁਰ ਦੇ ਗੁਗਰਾਮ ਮੋੜ ਦੇ ਉੱਪਰ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ KRT News Network ਵੱਲੋਂ ਲਗਾਤਾਰ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਬੁਲੰਦ ਕੀਤੀ ਜਾ ਰਹੀ ਸੀਗੀ ਕਿ ਇਸ ਰਸਤੇ ਦੇ ਵਿੱਚੋਂ ਜਿਹੜੀਆਂ ਟਿੱਪਰਾਂ ਜਿਹੜੀਆਂ ਨਾ ਗਲਤ ਤਰੀਕੇ ਦੇ ਨਾਲ ਹੈਵੀ ਲੋਡਡ ਗੱਡੀਆਂ ਜਿਹੜੀਆਂ ਇਸ ਰੋਡ ਦੇ ਉੱਪਰੋਂ ਨਿਕਲ ਰਹੀਆਂ ਸੀਗੀਆਂ। ਖਬਰ ਦਾ ਕਿਤੇ ਨਾ ਕਿਤੇ ਅਸਰ ਦੇਖਣ ਨੂੰ ਮਿਲਿਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮ ਇੱਥੇ ਜਿਹੜੇ ਨੇ ਸੁਜਾਨਪੁਰ ਪੁਲਿਸ ਵੱਲੋਂ ਤੈਨਾਤ ਕੀਤੇ ਗਏ ਨੇ, ਜੋ ਕਿ ਇੱਥੇ ਜਿਹੜੀ ਡਿਊਟੀ ਕਰਨਗੇ ਔਰ ਇੱਥੇ ਬੈਰੀਕੇਡ ਜਿਹੜੇ ਲਗਾ ਦਿੱਤੇ ਗਏ ਨੇ ਔਰ ਮੁਲਾਜ਼ਮਾਂ ਦੀ ਡਿਊਟੀ ਲਗਾਈ ਗਈ ਹੈ, ਕੋਈ ਵੀ ਜਿਹੜੀ ਟਿੱਪਰ ਹੈ ਇਸ ਰੋਡ ਦੇ ਉੱਪਰੋਂ ਜਿਹੜੀ ਹੈ ਬੇੜੀਆ ਸਾਈਡ ਦੇ ਉੱਤੇ ਨਾ ਆ ਸਕੇ। ਸਥਾਨਕ ਲੋਕ ਜਿਹੜੇ ਇਸ ਚੀਜ਼ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਪਏ ਸੀਗੇ। ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਬਾਬਾ ਜੀ ਨਾਲ। ਬਾਬਾ ਜੀ, ਤੁਹਾਡੇ ਵੱਲੋਂ ਵੀ ਪਿਛਲੇ ਦਿਨਾਂ ਕੁਝ ਆਪਣੀ ਜਿਹੜੀ ਆਵਾਜ਼ ਚੁੱਕੀ ਗਈ ਸੀਗੀ ਇਸ ਚੀਜ਼ ਦੇ ਖਿਲਾਫ, ਕਿਤੇ ਨਾ ਕਿਤੇ ਉਸ ਚੀਜ਼ ਦਾ ਅਸਰ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਜੀ, ਅਸੀਂ ਸਭ ਤੋਂ ਪਹਿਲਾਂ ਤੇ ਐਸਐਚਓ ਸਾਹਿਬ ਦਾ, ਡੀਸੀ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਕਰਨੇ ਆ, ਜਿਨ੍ਹਾਂ ਨੇ ਸਾਡੀ ਆਵਾਜ਼ ਤੋਂ ਮਿੰਟੋ ਮਿੰਟ ਹੀ ਬੈਰੀਅਰ ਲਗਾਏ ਔਰ ਗੱਡੀਆਂ ਦਾ ਆਣਾ ਜਾਣਾ ਬੰਦ ਕੀਤਾ। ਜੀ। ਬਾਕੀ ਉਹਨਾਂ ਨੇ ਸਵੇਰ ਦੀ ਗੱਡੀ ਲਗਾਈ ਹੈ। ਜੀ। ਕਈ ਗੱਡੀਆਂ ਇੱਥੋਂ ਦੀਆਂ ਮੋੜੀਆਂ ਉਹਨਾਂ ਨੇ, ਬੰਦ ਕੀਤੀਆਂ ਜਿਹੜੀਆਂ। ਬਾਕੀ ਹੁਣ ਜਿਹੜਾ ਓਵਰਲੋਡਿੰਗ ਜਾਂਦੀ ਸੀ, ਉਹ ਬਿਲਕੁਲ ਬੰਦ ਹੈ, ਨਾ ਦਿਨ ਨੂੰ ਜਾਏਗੀ, ਨਾ ਰਾਤ ਨੂੰ ਜਾਏਗੀ। ਔਰ ਪਿੰਡ ਵਾਸੀ ਬਹੁਤ ਖੁਸ਼ ਨੇ ਇਹਦੇ ਤੋਂ, ਔਰ ਪੁਲ ਦਾ ਵੀ ਬਚਾਅ ਹੋ ਜਾਏਗਾ। ਜਿਹੜੇ ਪੰਜ ਸੱਤ ਪਿੰਡ ਲੱਗਦੇ ਆ, ਉਹਨਾਂ ਨੂੰ ਵੀ ਖੁਸ਼ੀ ਆ ਕਿ ਚਲੋ ਇਹ ਜਿਹੜਾ ਓਵਰਲੋਡਿੰਗ ਬੰਦ ਹੋਈ ਹੈ। ਇਹਦੇ ਕਰਕੇ ਪ੍ਰਸ਼ਾਸਨ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਨੇ ਆ ਔਰ ਸ਼ੁਕਰੀਆ ਕਰਨੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਪ੍ਰਸ਼ਾਸਨ ਵੱਲੋਂ ਜਿਹੜਾ ਕਦਮ ਚੱਕਿਆ ਗਿਆ, ਇਹ ਕਿੰਨਾ ਕੁ ਜਾਇਜ਼ ਹੈ, ਕਿੰਨੇ ਲੋਕਾਂ ਨੂੰ ਇਸ ਨਾਲ ਫਾਇਦਾ ਹੋਏਗਾ?
ਮੈਂ ਕਹਿੰਦਾ ਇੱਥੇ ਜਿਹੜੇ ਤਿੰਨ ਚਾਰ ਪਿੰਡ ਪੈਂਦੇ ਆ ਨਾ, ਵਾਰਡ ਨੰਬਰ 1 ਤੋਂ ਲੈ ਕੇ ਅੱਗੇ ਜਿਹੜੇ ਚਾਰ ਪੰਜ ਪਿੰਡ ਪੈਂਦੇ ਆ, ਬਹੁਤ ਫਾਇਦਾ ਉਹਨਾਂ ਨੂੰ। ਸਕੂਲ ਦੇ ਬੱਚਿਆਂ ਨੂੰ ਬੜਾ ਫਾਇਦਾ ਹੋਇਆ। ਅੱਜ ਖੁਦ ਆਪਣੇ ਅਕਾਲ ਅਕੈਡਮੀ ਵਾਲੇ ਖੁਦ ਡਰਾਈਵਰ ਰੋਕ ਕੇ ਬੱਚੇ ਲੈ ਕੇ ਆਏ ਦੇ, ਬਹੁਤ ਖੁਸ਼ੀ, ਉਹ ਸਾਨੂੰ ਕਹਿ ਕੇ ਵੀ ਬਹੁਤ ਵਧੀਆ। ਔਰ ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਹਾਂ। ਔਰ ਮੈਂ ਕਹਿੰਦਾ ਵੀ ਇੱਥੇ ਨਾ ਇੱਕ ਪੱਕਾ ਨਾਕਾ, ਇੱਕ ਮੁਲਾਜ਼ਮ ਤੇ ਜ਼ਰੂਰ ਛੱਡਿਆ ਜਾਏ ਨਾ, ਇਹ ਨਾ ਹੋਏ ਵੀ ਦਿਨੇ ਚਲੋ ਹੋ ਗਿਆ, ਰਾਤ ਨੂੰ ਗੱਡੀਆਂ ਲੰਘ ਜਾਣ। ਤੇ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ, ਆਪਣੇ ਐਸਐਚਓ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇਹ ਕੀਤਾ। ਇਹ ਘੱਟ ਤੋਂ ਘੱਟ ਵੀ ਸੱਤ ਅੱਠ ਖਬਰਾਂ ਲਾ ਕੇ, ਧਰਨਾ ਲਾ ਕੇ ਅਸੀਂ ਇਹ ਸੜਕ ਬਣਵਾਈ। ਜੀ। ਤੇ ਇੱਕ ਉਹ ਜਿਹੜਾ ਪੁਲ ਹੈਗਾ, ਉਹ ਬਹੁਤ ਕਮਜ਼ੋਰ ਪੁਲ ਹੈ, ਜੀ। ਬੁਨਿਆਦ ਉਹਦੀ ਖਤਮ ਹੋ ਗਈ ਦੀ ਆ। ਜੀ। ਤੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ।
ਠੀਕ ਹੈ। ਹਾਂਜੀ ਬੋਧਰਾਜ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ ਵੀ ਪਿਛਲੇ ਦਿਨੋਂ ਇੱਕ ਆਵਾਜ਼ ਚੱਕੀ ਗਈ ਸੀਗੀ, ਉਹ ਉਸ ਤੋਂ ਬਾਅਦ ਜਿਹੜਾ ਇੱਥੇ ਬੈਰੀਕੇਡ ਤੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲੱਗੀ ਹੈ, ਕੋਈ ਟਿੱਪਰ ਉੱਧਰੋਂ ਨਹੀਂ ਨਿਕਲਦੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤੇ ਐਸਐਚਓ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਡੀਸੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜਾ ਅਸੀਂ ਚਲੋ ਕਦਮ ਚੁੱਕਿਆ ਸੀ, ਉਹਨਾਂ ਸਾਡਾ ਸੁਣਿਆ ਆ। ਔਰ ਤੁਹਾਡੇ ਚੈਨਲ ਦਾ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ, ਉਹ ਇਸ ਕਰਕੇ ਕਿ ਇਸੇ ਚੈਨਲ ਨੇ ਹੀ ਸ਼ੁਰੂ ਤੋਂ ਆਵਾਜ਼ ਚੁੱਕੀ ਸੀ ਤੇ ਅੱਜ ਇਹਦਾ ਅਸਰ ਤੁਸੀਂ ਆਪ ਵੇਖ ਲਓ, ਮਿਲੇ ਕਰਦਾ ਆ। ਬਾਕੀ ਇੱਥੋਂ ਦਿਨੇ ਤੇ ਲੱਗਿਆ ਹੀ ਲੱਗਿਆ। ਐਸਐਚਓ ਸਾਹਿਬ ਅੱਗੇ ਬੇਨਤੀ ਕਰਨੇ ਆ ਕਿ ਰਾਤੀ ਵੀ ਜਿਹੜਾ ਲਾ ਦੇਣ ਤੇ ਬਹੁਤ ਮਤਲਬ ਵੀ ਠੀਕ ਰਹੇਗਾ, ਕਿਉਂਕਿ ਜਿਹੜੀ ਗੁੰਡਾਗਰਦੀ ਆ ਉਹ ਤੇ ਰਾਤੀ ਹੁੰਦੀ ਆ, ਦਿਨੇ ਤੇ ਹੁੰਦੀ ਨਹੀਂ ਹੈਗੀ।
ਤੇ ਬਹੁਤ ਮਿਹਰਬਾਨੀ ਐਸਐਚਓ ਸਾਹਿਬ ਦੀ, ਜਿਹੜਾ ਸਾਡੀ ਆਵਾਜ਼ ਨੂੰ ਬੁਲੰਦ ਕੀਤਾ, ਔਰ ਤੁਹਾਡੇ ਚੈਨਲ ਦਾ ਬਹੁਤ ਬਹੁਤ thank you, ਜਿਹੜਾ ਸਾਨੂੰ ਇਸੇ ਮੁੱਦੇ ਤੇ ਪਹੁੰਚਾਇਆ ਹੈ। ਬਹੁਤ ਮਿਹਰਬਾਨੀ।
ਸਥਾਨਕ ਲੋਕ ਸੀਗੇ, ਆਪਾਂ ਗੱਲਬਾਤ ਕਰ ਰਹੇ ਸੀਗੇ, ਉਹਨਾਂ ਤੁਹਾਨੂੰ ਦੱਸਿਆ ਕਿ ਕਾਫੀ ਲੰਬੇ ਸਮੇਂ ਤੋਂ ਇਹ ਪਰੇਸ਼ਾਨੀ ਚੱਲਦੀ ਆ ਰਹੀ ਸੀਗੀ। ਕਾਫੀ ਲੋਕ ਜਿਹੜੇ ਨੇ ਇਸ ਚੀਜ਼ ਤੋਂ ਪਰੇਸ਼ਾਨ ਸੀਗੇ, ਪਰ ਹੁਣ KRT News Network ਵੱਲੋਂ ਵੀ ਜਿਹੜੀ ਹੈ ਲਗਾਤਾਰ ਇਸ ਚੀਜ਼ ਦੇ ਖਿਲਾਫ ਆਪਣੀ ਆਵਾਜ਼ ਜਿਹੜੀ ਹੈ, ਲੋਕਾਂ ਦੀ ਆਵਾਜ਼ ਜਿਹੜੀ ਹੈ ਬੁਲੰਦ ਕਰਦੇ ਪਏ ਸੀਗੇ। ਤਸਵੀਰਾਂ ਇੱਕ ਵਾਰ ਫਿਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੁਲਿਸ ਮੁਲਾਜ਼ਮ ਜਿਹੜੇ ਪੱਕੇ ਤੌਰ ਤੇ ਤੈਨਾਤ ਕੀਤੇ ਗਏ ਨੇ, ਜਿਨ੍ਹਾਂ ਵੱਲੋਂ ਜਿਹੜਾ ਕਿ ਜਿਹੜੇ ਟਿੱਪਰ ਜਿਹੜੇ ਇੱਧਰੋਂ ਆਉਣਗੇ, ਉਹ ਆਪਾਂ ਮੁਲਾਜ਼ਮਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਤੁਹਾਡੀ ਡਿਊਟੀ ਇੱਥੇ ਲਗਾਈ ਗਈ ਹੈ, ਕੀ ਹਦਾਇਤਾਂ ਜਿਹੜੀਆਂ ਐਸਐਚਓ ਸਾਹਿਬ ਵੱਲੋਂ ਤੁਹਾਨੂੰ ਦਿੱਤੀਆਂ ਗਈਆਂ ਨੇ?
ਐਸਐਚਓ ਸਾਹਿਬ ਦੀ ਤਰਫੋਂ ਇਹ ਹਦਾਇਤ ਦਿੱਤੀ ਕਿ ਕੋਈ ਵੀ ਟਿੱਪਰ ਜਿਹੜਾ ਕ੍ਰੈਸ਼ਰ ਤੇ ਜਾ ਰਿਹਾ, ਜੀ, ਉਹਨਾਂ ਨੂੰ ਇੱਥੇ ਰੋਕਿਆ ਜਾਏ, ਅੱਗੇ ਨਹੀਂ ਜਾਏ।
ਇੱਧਰੋਂ ਆ ਵੀ ਨਹੀਂ ਸਕਦੇ, ਜਾ ਵੀ ਨਹੀਂ ਸਕਦੇ?
ਨਹੀਂ, ਨਹੀਂ, ਬਿਲਕੁਲ ਨਹੀਂ।
ਜੀ, ਤੇ ਇਹ ਮਤਲਬ ਡਿਊਟੀ ਤੁਹਾਡੀ ਕਿੰਨੇ, 24 ਘੰਟੇ ਜਾਂ ਕਿਸ ਤਰ੍ਹਾਂ ਜੀ?
12 ਘੰਟੇ।
12 ਘੰਟੇ ਜੀ। ਮਤਲਬ ਰਾਤ ਦੇ ਟਾਈਮ ਤੋਂ ਟਿੱਪਰਾਂ ਜਾ ਸਕਦੇ ਆ?
ਨਹੀਂ, ਨਹੀਂ, ਨਹੀਂ ਜਾ ਸਕਦੇ, ਦੂਸਰੀ ਸ਼ਿਫਟ ਆ ਜਾਏਗੀ।
ਦੂਜੀ ਸ਼ਿਫਟ ਆ ਜਾਏਗੀ।
ਜੀ।
ਭਾਜੀ, ਇਹ ਲਗਾਤਾਰ ਤੁਸੀਂ ਇੱਥੇ ਤੈਨਾਤ ਹੋ ਤੇ ਕੀ ਸੁਨੇਹਾ, ਮੈਸੇਜ ਤੁਹਾਨੂੰ ਜਿਹੜਾ ਅਧਿਕਾਰੀਆਂ ਵੱਲੋਂ ਦਿੱਤਾ ਗਿਆ ਜੀ?
ਉਹ 'ਚੋਂ ਇਸ ਤਰ੍ਹਾਂ ਕਿਹਾ ਗਿਆ ਸੀ ਕਿ ਜਿਹੜੀ ਕ੍ਰੈਸ਼ਰਾਂ ਦੇ ਜਿਹੜੇ ਟਰੱਕ ਜਾਂਦੇ ਆ ਜੀ, ਪਿੰਡ ਦੇ ਵਿੱਚੋਂ ਜਾਂਦੇ ਆ, ਉਹਨਾਂ ਨੂੰ ਮਤਲਬ ਐਂਟਰ ਨਹੀਂ ਕਰਨ ਦੇਣਾ। ਹਾਂਜੀ।
ਤੇ ਤੁਹਾਡੇ ਵੱਲੋਂ ਹੁਣ ਟਿੱਪਰ ਕੋਈ ਵਾਪਸ ਭੇਜੀਆਂ ਗਈਆਂ ਸਵੇਰ ਦੀਆਂ?
ਨਹੀਂ, ਜੋ ਵਾਪਸ ਤਾਂ ਭੇਜਤੇ, ਐਂਟਰ ਨਹੀਂ ਕਰ ਰਹੇ। ਹਾਂਜੀ, ਹਾਂਜੀ।
ਪੁਲਿਸ ਮੁਲਾਜ਼ਮਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ। ਉਹਨਾਂ ਨੇ ਬੋਲਿਆ ਕਿ ਸਾਨੂੰ ਉੱਚ ਅਧਿਕਾਰੀਆਂ ਵੱਲੋਂ ਹਦਾਇਤਾਂ ਸਾਫ਼ ਤੌਰ ਤੇ ਦਿੱਤੀਆਂ ਗਈਆਂ ਨੇ ਕਿ ਕੋਈ ਵੀ ਟਿੱਪਰ ਜਿਹੜੀ ਹੈ ਉਹ ਇੱਥੋਂ ਨਾ ਨਿਕਲੇ, ਔਰ ਪੱਕੇ ਤੌਰ ਤੇ ਉਹਨਾਂ ਨੂੰ ਦੱਸਿਆ ਕਿ ਜਿਹੜੀ ਸ਼ਿਫਟ ਬਾਏ ਸ਼ਿਫਟ ਇੱਥੇ ਜਿਹੜੀ ਡਿਊਟੀ ਪੁਲਿਸ ਮੁਲਾਜ਼ਮਾਂ ਵੱਲੋਂ ਦਿੱਤੀ ਜਾਵੇਗੀ, ਕੋਈ ਵੀ ਟਿੱਪਰ ਜਿਹੜੀ ਪਿੰਡ ਦੇ ਵਿੱਚੋਂ ਨਾ ਨਿਕਲੇ, ਤਾਂ ਕਿ ਕਾਫੀ ਲੋਕੀ ਜਿਹੜੇ ਨੇ ਇਸ ਚੀਜ਼ ਤੋਂ ਲੈ ਕੇ ਕਾਫੀ ਪਰੇਸ਼ਾਨ ਸੀਗੇ, ਲੋਕ ਕਈ ਹਾਦਸਿਆਂ ਦਾ ਸ਼ਿਕਾਰ ਵੀ ਹੁੰਦੇ ਸੀਗੇ। ਤੇ ਇਸੇ ਤਰ੍ਹਾਂ ਹੀ ਆਪਾਂ ਲਗਾਤਾਰ ਇਸ ਮੁਹਿੰਮ ਦੇ ਨਾਲ ਜੁੜਦੇ ਰਵਾਂਗੇ ਔਰ ਲੋਕਾਂ ਦੀ ਆਵਾਜ਼ ਜਿਹੜੀ ਬੁਲੰਦ ਕਰਦੇ ਰਵਾਂਗੇ। ਤੁਸੀਂ ਜੁੜੇ ਰਹੋ KRT news ਦੇ ਨਾਲ ਤੇ ਮੈਨੂੰ ਦਿਵੋ ਇਜਾਜ਼ਤ। ਨਮਸਕਾਰ। ਹੈਲੋ ਸਰ, ਜੈ ਹਿੰਦ ਜੀ।
ਹਾਂਜੀ, ਜੈ ਹਿੰਦ ਜੀ।
ਸਰ, ਲਗਾਤਾਰ ਲੋਕਾਂ ਦੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਬੇੜੀਆਂ ਪਿੰਡ ਤੋਂ, ਲਗਾਤਾਰ ਟਿੱਪਰਾਂ ਜਿਹੜੀਆਂ ਨੇ ਉਹ ਐਂਟਰ ਕਰਦੀਆਂ ਸੀਗੀਆਂ ਪਿੰਡ ਵਿੱਚੋਂ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਇਹ ਕੰਪਲੇਂਟਸ ਰਿਸੀਵ ਹੋਈਆਂ ਸੀ, ਰੈਗੂਲਰ ਹੀ ਆ ਰਹੀਆਂ ਸੀ। ਪਿੰਡ ਵਾਲਿਆਂ ਨੂੰ ਕਾਫੀ ਪ੍ਰੋਬਲਮ ਆ ਰਹੀ ਸੀ ਕਿ ਲੋਡਿਡ ਵਾਹੀਕਲ ਦੀਆਂ।
ਜੀ।
ਉਹ ਦੂਜਾ ਰਸਤਾ ਬੰਦ ਹੋਣ ਕਰਕੇ ਸਾਰਿਆਂ ਨੇ ਇਹ ਰੂਟ ਯੂਜ਼ ਕਰ ਲਿਆ ਸੀ, ਤਾਂ ਹੀ ਆਪਾਂ ਅੱਜ ਇਹ ਰੂਟ ਹੈ ਜਿਹੜਾ ਇਹ ਹੈਵੀ ਲੋਡਿਡ ਵਾਹੀਕਲਸ ਹੈ ਜਿਹੜੀਆਂ ਕ੍ਰੈਸ਼ਰ ਵਾਲੀਆਂ, ਉਹਨਾਂ ਲਈ ਬੰਦ ਕਰਤਾ ਹੈ।
ਜੀ ਸਰ, ਜੇ ਦਿਨ ਦੇ ਟਾਈਮ ਬੰਦ ਰਹਿਣਗੀਆਂ ਜਾਂ 24 ਆਵਰ ਬੰਦ ਰਹਿਣਗੀਆਂ ਸਰ?
ਨਹੀਂ, 24 ਆਵਰਸ ਹੀ ਬੰਦ ਕੀਤੀਆਂ ਜੀ।
ਤੇ ਜੇਕਰ ਕੋਈ ਇਸ ਚੀਜ਼ ਦੀ ਉਲੰਘਣਾ ਕਰਦਾ ਹੋਇਆ ਪਾਇਆ ਜਾਂਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਉੱਥੇ ਸਾਡੀ ਚੈੱਕ ਪੋਸਟ ਹੈਗੀ ਹੈ ਜੀ, ਉਲੰਘਣਾ ਹੀ ਨਹੀਂ ਕਰੂਗਾ ਕੋਈ।
ਠੀਕ ਹੈ ਸਰ, ਤੁਹਾਡੇ ਵੱਲੋਂ ਕੀ ਮੈਸੇਜ ਹੈ ਜੀ ਟਿੱਪਰ ਵਾਲਿਆਂ ਨੂੰ ਤੇ ਕ੍ਰੈਸ਼ਰਾਂ ਵਾਲਿਆਂ ਨੂੰ?
ਮਤਲਬ ਆਹ ਰੂਟ ਨਾ ਯੂਜ਼ ਕਰਨ, ਪਿੰਡ ਵਾਲਿਆਂ ਨੂੰ ਪ੍ਰੋਬਲਮ ਆ ਰਹੀ ਹੈ, ਲਿੰਕ ਰੋਡ ਹੈ।
ਜੀ ਸਰ।
ਤੇ ਜਿਹੜਾ ਇਹਨਾਂ ਦਾ ਪ੍ਰੋਪਰ ਰੂਟ ਹੈਗਾ, ਜਿਹੜਾ ਕ੍ਰਸ਼ਰ ਬੈਲਟ ਵਾਲਾ, ਉਹ ਜਦੋਂ ਐਕਟੀਵੇਟ ਹੋਊਗਾ ਉਦੋਂ ਹੀ ਚਲਵਾਵਾਂਗੇ ਇੱਥੋਂ।
ਠੀਕ।
ਇਸ ਰੂਟ ਤੋਂ ਆਪਾਂ ਬੰਦ ਹੀ ਰੱਖਾਂਗੇ ਇਹਨਾਂ ਨੂੰ।
ਠੀਕ ਸਰ, thank you sir.